ਇਹ ਜਿਹੜੀ ਵਾਰਦਾਤ ਆ ਜੋ ਮੁਹਾਲੀ ਦੇ ਵਿੱਚ ਜੁਐਲਰ ਨਾਲ ਹੋਈ ਹੈ ਬੜੀ ਦੁਖਦਾਈ ਹੈ ਔਰ ਬੜੀ ਨਿੰਦਨਯੋਗ ਹੈ ਕਿ ਇਸ ਤਰ੍ਹਾਂ ਦੁਕਾਨਾਂ ਦੇ ਉੱਤੇ ਜਿਹੜੀ ਉਹ ਦਿਨ ਦਿਹਾੜੇ ਉਹ ਲੁੱਟ ਹੋਈ ਹੈ ਬਹੁਤ ਮਾੜੀ ਗੱਲ ਹੈ ਔਰ ਜਿਹੜੇ ਦੁਕਾਨਦਾਰ ਹੈ ਉਹ ਬੜੇ ਸਦਮੇ 'ਚ ਹੈ ਮੈਂ ਹੁਣੇ ਮਿਲ ਕੇ ਆ ਉਹਨਾਂ ਨੂੰ ਤੇ ਦਹਿਸ਼ਤ ਨੂੰ ਫੀਲ ਕਰ ਰਹੇ ਸਾਰਾ ਪਰਿਵਾਰ ਹੀ ਇਹ ਮਾੜੀ ਘਟਨਾ ਦੇ ਨਾਲ ਜਿਹੜਾ ਇੱਕ ਸਵਾਲ ਉੱਠਦਾ ਹੈ ਕਿ ਪ੍ਰਸ਼ਾਸਨਿਕ ਕੁਝ ਨਾ ਕੁਝ ਕਮੀਆਂ ਜਿਹੜੀਆਂ ਰਹਿੰਦੀਆਂ ਕਿਉਂਕਿ ਸੁਰੱਖਿਆ ਦਾ ਮਾਹੌਲ ਪੰਜਾਬ ਦੇ ਅੰਦਰ ਦਿਨ ਬਦ ਦਿਨ ਹੋਰ ਬੱਤਰ ਤੋਂ ਬੱਤਰ ਹੁੰਦਾ ਜਾ ਰਿਹਾ ਜਿਸ ਨੂੰ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਇਸ ਦੇ ਉੱਤੇ ਦੇਣਾ ਚਾਹੀਦਾ ਮੈਂ ਪਹਿਲਾਂ ਵੀ ਬੜੀ ਬਾਰੀ ਚਿੱਠੀਆਂ ਪਾ ਚੁੱਕਾ ਹਾਂ ਇਹਨਾਂ ਨੂੰ ਵੀ ਤੁਸੀਂ ਜਿਹੜਾ ਜੁਐਲਰਾਂ ਦਾ ਜਿਹੜਾ ਅਲੱਗ ਤੋਂ ਬਣਾਓ ਵੀ ਜਿਹੜੀ ਸੁਰੱਖਿਆ ਦਾ ਵੀ ਕਿੱਦਾਂ ਇਹਨਾਂ ਦੀ ਸੁਰੱਖਿਆ ਨੂੰ ਬਿਹਤਰਨ ਕੀਤਾ ਜਾ ਸਕਦਾ ਕਿਉਂਕਿ ਇਹੀ ਇੱਕ ਕਾਰੋਬਾਰ ਹੈ ਜਿਹੜਾ ਖੁੱਲ੍ਹ ਮੁਖੁੱਲਾ ਇੱਕ ਅਗਲੇ ਨੂੰ ਸੋਨਾ ਚੱਕ ਕੇ ਵੇਚਣਾ ਕਿਤੇ ਵੀ ਬੜਾ ਆਸਾਨ ਈਜ਼ੀ ਹੁੰਦਾ ਔਰ ਜੁਐਲਰ ਖਾਸ ਕਰਕੇ ਮੁਹਾਲੀ ਦਾ ਔਰ ਪੰਜਾਬ ਦਾ ਬੜਾ ਈਜ਼ੀ ਟਾਰਗੇਟ ਦੇ ਉੱਤੇ ਉਹ ਨਜ਼ਰ ਆਂਦਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਾਂਗਾ ਕਿ ਦੇਖੋ ਜੁਐਲਰਾਂ ਦਾ ਨੂੰ ਬਹੁਤ ਭੈ ਦੇ ਵਿੱਚ ਕੰਮ ਕਰਨਾ ਪੈ ਰਿਹਾ ਬੱਚੇ ਆ ਪਰਿਵਾਰ ਆ ਉਹਨਾਂ ਦੇ ਔਰ ਲੋਕ ਇਸ ਕਾਰੋਬਾਰ ਤੋਂ ਬਹੁਤ ਡਰ ਰਹੇ ਆ ਸਰ ਕਿੰਨਾ ਨੁਕਸਾਨ ਹੈ ਜੀ ਹੁਣ ਤੱਕ ਕਿੰਨਾ ਨੁਕਸਾਨ ਪਤਾ ਲੱਗਿਆ ਦੇਖੋ ਉਹਨਾਂ ਨੇ ਉਹਨਾਂ ਦੇ ਦਸਨ ਮੁਤਾਬਕ ਮੈਂ ਤਾਂ ਹੁਣੇ ਤੁਹਾਡੇ ਸਾਹਮਣੇ ਮੈਂ ਵੀ ਹੁਣੇ ਹੀ ਪਹੁੰਚਿਆ ਉਹਨਾਂ ਨੇ ਦੱਸਿਆ ਕਿ ਕਾਫੀ ਕੋਈ ਚੀਜ਼ਾਂ ਉਹਨਾਂ ਦੀ ਗਈਆਂ ਪਰ ਉਹਨਾਂ ਨੇ ਹਾਲੇ ਤੋਲ ਤੋਲ ਮੋਲ ਹਾਲੇ ਕਿ ਤਾਂ ਨਹੀਂ ਵੀ ਕਿੰਨਾ ਪੇਟ ਕਿੰਨਾ ਚੀਜ਼ ਚਲੀ ਗਈ ਹੈ ਬਟ ਉਹ ਨੁਕਸਾਨ ਤੇ ਉਹਨਾਂ ਦਾ ਹੋਇਆ ਦੁਕਾਨਦਾਰੀ ਕਿੰਨੇ ਕਿੰਨੇ ਆਦਮੀ ਮੈਨੂੰ ਹੱਲੇ ਦੋ ਆਦਮੀ ਪਹਿਲਾਂ ਇੱਕ ਬੰਦਾ ਆਇਆ ਕਹਿੰਦੇ ਫਿਰ ਦੂਜਾ ਬੰਦਾ ਉਸ ਤੋਂ ਬਾਅਦ ਆਇਆ ਕੀ ਸਰ ਗਨਪੁਆਇੰਟ ਕਿੱਟਣਾ ਹੋਈ ਹੈ ਇਹ ਗਨਪੁਆਇੰਟ ਗਨਪੁਆਇੰਟ ਤੇ ਹੋਈ ਜੀ ਵੀਡੀਓ ਜਿਹੜੀ ਹੱਲੇ ਉਹਨਾਂ ਨੇ ਕੱਢੀ ਨਹੀਂ ਉਹਨਾਂ ਦਾ ਟੈਕਨੀਕਲ ਕੋਈ ਹੋਣਾ ਵੀ ਉਹ ਕੱਢਣਗੇ ਵੀਡੀਓ ਉਹਦੇ ਤੁਹਾਨੂੰ ਆ ਜੂਗੀ ਵੀਡੀਓ ਪਤਾ ਲੱਗ ਜੂਗਾ ਪਰ ਹੋਈ ਗਨਪੁਆਇੰਟ ਤੇ ਦਿੰਦਿਆੜੀ ਸਰ ਪੜੀ ਮਾਰਕੀਟ ਦੇ ਵਿੱਚ ਇਹ ਕੰਮ ਹੋਣਾ ਤੁੰ ਕਿਵੇਂ ਦੇਖਦੇ ਹੋ ਬਹੁਤ ਦੁੱਖਦਾਈ ਹੈ ਜੀ ਦੁੱਖ ਲੱਗਦਾ ਬੜਾ ਭਾਰੀ ਕਿਸਦਾ 1 ਰੁਪਿਆ ਜ਼ਮੀਨ ਤੇ ਗ ਉੰਨੀ ਮੈਨੂੰ ਦੁੱਖ ਲੱਗਦਾ ਪਰ ਇਹਦੇ 'ਚ ਰੁਪਈਏ ਦੇ ਨਾਲ ਨਾਲ ਆਪਣੀ ਜਾਨ ਵੀ ਜਿਹੜੀ ਜੋਖਮ ਦੇ ਵਿੱਚ ਆ ਬਹੁਤ ਵੱਡੀ ਘਟਨਾ ਕੋਈ ਛੋਟੀ ਘਟਨਾ ਨਹੀਂ ਐਡੇ ਵੱਡੇ ਐਡਾ ਵੱਡਾ ਸਿਟੀ ਹੋਵੇ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਧੜਕਣ ਹੋਵੇ ਅੱਜ ਮੁਹਾਲੀ ਸ਼ਹਿਰ ਹੈ ਇਹਦੇ ਵਿੱਚ ਲੁੱਟ ਹੋ ਜਾਣੀ ਕੋਈ ਛੋਟੀ ਗੱਲ ਨਹੀਂ ਬਹੁਤ ਵੱਡੀ ਗੱਲ ਹੈ ਬਹੁਤ ਵੱਡੇ ਮਾਇਨੇ ਆਂਦੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਹੁਣ ਵੀ ਨਾ ਜਾਗਿਆ ਤੇ ਫਿਰ ਅੱਗੇ ਕੀ ਜਾਗੂ ਆ ਸਾਰੇ ਦੁਕਾਨਦਾਰ ਆਪਾਂ ਖੜੇ ਆ ਇਹਨਾਂ ਦੁਕਾਨਦਾਰਾਂ ਦਾ ਕੀ ਐ ਅੱਗੇ ਫਿਊਚਰ ਕਿਦਾਂ ਹੋਊਗਾ ਇਹਨਾਂ ਨੂੰ ਬੜਾ ਵੱਡਾ ਸਵਾਲੀਆ ਚਿੰਨ੍ਹ ਇਹ ਜਿਹੜੀ ਵਾਰਦਾਤ ਆ ਜੋ ਮੁਹਾਲੀ ਦੇ ਵਿੱਚ ਜੁਐਲਰ ਨਾਲ ਹੋਈ ਹੈ ਬੜੀ ਦੁਖਦਾਈ ਹੈ ਔਰ ਬੜੀ ਨਿੰਦਨਯੋਗ ਹੈ ਕਿ ਇਸ ਤਰ੍ਹਾਂ ਦੁਕਾਨਾਂ ਦੇ ਉੱਤੇ ਜਿਹੜੀ ਉਹ ਦਿਨ ਦਿਹਾੜੇ ਉਹ ਲੁੱਟ ਹੋਈ ਹੈ ਬਹੁਤ ਮਾੜੀ ਗੱਲ ਹੈ ਔਰ ਜਿਹੜੇ ਦੁਕਾਨਦਾਰ ਹੈ ਉਹ ਬੜੇ ਸਦਮੇ 'ਚ ਆ ਮੈਂ ਹੁਣੇ ਮਿਲ ਕੇ ਆ ਉਹਨਾਂ ਨੂੰ ਤੇ ਦਹਿਸ਼ਤ ਨੂੰ ਫੀਲ ਕਰ ਰਹੇ ਸਾਰਾ ਪਰਿਵਾਰ ਹੀ ਇਹ ਮਾੜੀ ਘਟਨਾ ਦੇ ਨਾਲ ਜਿਹੜਾ ਇੱਕ ਸਵਾਲ ਉੱਠਦਾ ਹੈ ਕਿ ਪ੍ਰਸ਼ਾਸਨਿਕ ਕੁਝ ਨਾ ਕੁਝ ਕਮੀਆਂ ਜਿਹੜੀਆਂ ਰਹਿੰਦੀਆਂ ਕਿਉਂਕਿ ਸੁਰੱਖਿਆ ਦਾ ਮਾਹੌਲ ਪੰਜਾਬ ਦੇ ਅੰਦਰ ਦਿਨ ਬਦ ਦਿਨ ਹੋਰ ਬੱਤਰ ਤੋਂ ਬੱਤਰ ਹੁੰਦਾ ਜਾ ਰਿਹਾ ਜਿਸ ਨੂੰ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਇਸ ਦੇ ਉੱਤੇ ਦੇਣਾ ਚਾਹੀਦਾ ਮੈਂ ਪਹਿਲਾਂ ਵੀ ਬੜੀ ਬਾਰੀ ਚਿੱਠੀਆਂ ਪਾ ਚੁੱਕਾ ਇਹਨਾਂ ਨੂੰ ਵੀ ਤੁਸੀਂ ਜਿਹੜਾ ਜੁਐਲਰਾਂ ਦਾ ਜਿਹੜਾ ਅਲੱਗ ਤੋਂ ਬਣਾਓ ਵੀ ਜਿਹੜੀ ਸੁਰੱਖਿਆ ਦਾ ਵੀ ਕਿੱਦਾਂ ਇਹਨਾਂ ਦੀ ਸੁਰੱਖਿਆ ਨੂੰ ਬਿਹਤਰਨ ਕੀਤਾ ਜਾ ਸਕਦਾ ਕਿਉਂਕਿ ਇਹੀ ਇੱਕ ਕਾਰੋਬਾਰ ਹੈ ਜਿਹੜਾ ਖੁੱਲ ਮੁਖਲਾ ਇੱਕ ਅਗਲੇ ਨੂੰ ਸੋਨਾ ਚੱਕ ਕੇ ਵੇਚਣਾ ਕਿਤੇ ਵੀ ਬੜਾ ਆਸਾਨ ਇਜ਼ੀ ਹੁੰਦਾ ਔਰ ਜੁਐਲਰ ਖਾਸ ਕਰਕੇ ਮੁਹਾਲੀ ਦਾ ਔਰ ਪੰਜਾਬ ਦਾ ਬੜਾ ਈਜ਼ੀ ਟਾਰਗੇਟ ਦੇ ਉੱਤੇ ਉਹ ਨਜ਼ਰ ਆਂਦਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਾਂਗਾ ਕਿ ਦੇਖੋ ਜੁਐਲਰਾਂ ਦਾ ਨੂੰ ਬਹੁਤ ਭੈ ਦੇ ਵਿੱਚ ਕੰਮ ਕਰਨਾ ਪੈ ਰਿਹਾ ਬੱਚੇ ਆ ਪਰਿਵਾਰ ਆ ਉਹਨਾਂ ਦੇ ਔਰ ਲੋਕ ਇਸ ਕਾਰੋਬਾਰ ਤੋਂ ਬਹੁਤ ਡਰ ਰਹੇ ਆ ਸਰ ਕਿੰਨਾ ਨੁਕਸਾਨ ਹੈ ਜੀ ਹੁਣ ਤੱਕ ਕਿੰਨਾ ਨੁਕਸਾਨ ਪਤਾ ਲੱਗਿਆ ਦੇਖੋ ਉਹਨਾਂ ਨੇ ਉਹਨਾਂ ਦੇ ਦਸਨ ਮੁਤਾਬਕ ਮੈਂ ਤਾਂ ਹੁਣੇ ਤੁਹਾਡੇ ਸਾਹਮਣੇ ਮੈਂ ਵੀ ਹੁਣੇ ਹੀ ਪਹੁੰਚਿਆ ਉਹਨਾਂ ਨੇ ਦੱਸਿਆ ਕਿ ਕਾਫੀ ਕੋਈ ਚੀਜ਼ਾਂ ਉਹਨਾਂ ਦੀ ਗਈਆਂ ਪਰ ਉਹਨਾਂ ਨੇ ਹਲੇ ਤੋਲ ਤੋਲ ਮੋਲ ਹਲੇ ਕੀਤਾ ਨਹੀਂ ਵੀ ਕਿੰਨਾ ਪੇਟ ਕਿੰਨਾ ਚੀਜ਼ ਚਲੀ ਗਈ ਹੈ ਬਟ ਨੁਕਸਾਨ ਤੇ ਉਹਨਾਂ ਦਾ ਹੋਇਆ ਦੁਕਾਨਦਾਰੀ ਮੈਨੂੰ ਹੱਲੇ ਦੋ ਆਦਮੀ ਪਹਿਲਾਂ ਇੱਕ ਬੰਦਾ ਆਇਆ ਕਹਿੰਦੇ ਫਿਰ ਦੂਜਾ ਬੰਦਾ ਉਸ ਤੋਂ ਬਾਅਦ ਆਇਆ ਕੀ ਸਰ ਗਨ ਪੁਆਇੰਟ ਕੱਢਣਾ ਹੋਇਆ ਇਹ ਗਨ ਪੁਆਇੰਟ ਤੇ ਹੋਈ ਜੀ ਵੀਡੀਓ ਜਿਹੜੀ ਹੱਲੇ ਉਹਨਾਂ ਨੇ ਕੱਢੀ ਨਹੀਂ ਉਹਨਾਂ ਦਾ ਟੈਕਨੀਕਲ ਕੋਈ ਹੋਣਾ ਵੀ ਉਹ ਕੱਢਣਗੇ ਵੀਡੀਓ ਉਹਦੇ ਤੁਹਾਨੂੰ ਆਜੂਗੀ ਵੀਡੀਓ ਪਤਾ ਲੱਗ ਜਾਊਗਾ ਪਰ ਹੋਈ ਗਨ ਪੁਆਇੰਟ ਤੇ ਦਿਨ ਦਿਹਾੜੇ ਸਰ ਪੜੀ ਮਾਰਕੀਟ ਦੇ ਵਿੱਚ ਇਹ ਕੰਮ ਹੋਣਾ ਤੁਹਾਨੂੰ ਕਿਵੇਂ ਦੇਖਦੇ ਹੋ ਬਹੁਤ ਦੁੱਖदाई ਹੈ ਜੀ ਦੁੱਖ ਲੱਗਦਾ ਬੜਾ ਭਾਰੀ ਕਿਸਦਾ 1 ਰੁਪਿਆ ਜ਼ਮੀਨ ਤੇ ਗਿਰਜੇ ਉਹ ਨੂੰ ਵੀ ਦੁੱਖ ਲੱਗਦਾ ਪਰ ਇਹਦੇ 'ਚ ਰੁਪਈਏ ਦੇ ਨਾਲ-ਨਾਲ ਆਪਣੀ ਜਾਨ ਵੀ ਜਿਹੜੀ ਜੋਖਮ ਦੇ ਵਿੱਚ ਆ ਬਹੁਤ ਵੱਡੀ ਘਟਨਾ ਹੈ ਕੋਈ ਛੋਟੀ ਘਟਨਾ ਨਹੀਂ ਐਡੇ ਵੱਡੇ ਐਡਾ ਵੱਡਾ ਸਿਟੀ ਹੋਵੇ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਧੜਕਣ ਹੋਵੇ ਅਜ ਮੋਹਾਲੀ ਸ਼ਹਿਰ ਹੈ ਇਹਦੇ ਵਿੱਚ ਲੁੱਟ ਹੋ ਜਾਣੀ ਕੋਈ ਛੋਟੀ ਗੱਲ ਨਹੀਂ ਬਹੁਤ ਵੱਡੀ ਗੱਲ ਹੈ ਬਹੁਤ ਵੱਡੇ ਮਾਇਨੇ ਆਂਦੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਹੁਣ ਵੀ ਨਾ ਜਾਗਿਆ ਤੇ ਫਿਰ ਅੱਗੇ ਕੀ ਜਾਗੂ ਆ ਸਾਰੇ ਦੁਕਾਨਦਾਰ ਆਪਾਂ ਖੜੇ ਆ ਇਹਨਾਂ ਦੁਕਾਨਦਾਰਾਂ ਦਾ ਕੀ ਹੈ ਅੱਗੇ ਫਿਊਚਰ ਕਿਦਾਂ ਹੋਊਗਾ ਇਹਨਾਂ ਨੂੰ ਬੜਾ ਵੱਡਾ ਸਵਾਲੀਆ ਚਿੰਨ੍ਹ